ਤੇ ਸਾਡੇ ਪ੍ਰਸ਼ਾਸਨ ਨੂੰ ਲੱਖ ਲੱਖ ਵਧਾਈਆਂ। ਦਿੱਲੀ ਮੇਰੀ ਭੈਣ ਨੂੰ ਪੁੱਤਰ ਦੀ ਦਾਤ ਬਖਸ਼ੋ। ਸੱਚਿਆ ਪਾਤਸ਼ਾਹ, ਚੜ੍ਹਦੀਆਂ ਕਲਾਂ। ਦੀ ਗੋਦ ਭਰ ਦਿਓ ਬਾਬਾ ਜੀ। ਆ ਲਿਓ ਜੀ ਸੇਵਾਦਾਰੋ, ਤੇ ਬਾਬੇ ਨਾਨਕ ਨੂੰ ਦਿਓ। ਆ ਫੜਿਓ, ਫੜਾਇਓ ਇਹਨਾਂ ਸੇਵਾਦਾਰਾਂ ਨੂੰ। ਆ ਲਓ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਆ ਤੇਰੀਆਂ ਵਡਿਆਈਆਂ, ਤੇਰੀਆਂ ਵਡਿਆਈਆਂ ਬਾਬਾ, ਤੇਰੀਆਂ ਵਡਿਆਈਆਂ। ਸੱਜਣ ਕਾਜ ਤੇ ਮਲਕ ਭਾਗੋ ਵੀ ਖਾਂਦੇ ਹੱਥ ਪਰ ਹੱਥ ਪਰਾਏ। ਸ਼ਾਦੀ ਕਰ ਦਿਓ ਮਹਾਰਾਜ, ਭੈਣ ਦੋਹਤਰਾ ਮੰਗਦੀ ਆ। ਆ ਕਮਲਾ ਜੱਟ ਦਾ ਤੂੰਬਾ ਵੱਜ ਰਿਹਾ ਜੇ ਨਾਲ ਪਰਿਵਾਰ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਮਿੱਠਾ ਨਾਮਾ ਲੈਂਦੀ ਦੁਨੀਆ ਸਾਰੀ ਏ।
ਤਿੰਨ ਭੈਣ ਭਰਾ ਸੀ। ਹਾਂ, ਠੀਕ ਆ। ਬਾਬਾ ਜੇਠਾ, ਗੁਰੂ ਰਾਮਦਾਸ ਜੀ ਦਾ ਨਾਂ ਜਿਹੜਾ ਸੀ, ਉਹਦੇ ਪਿਤਾ ਜੀ ਨੇ ਰਾਮਦਾਸ ਰੱਖਿਆ।
ਮਾਰ ਕਰੋ, ਬਿਲਕੁਲ ਹੌਸਲੇ ਨਾਲ ਜਾਇਆ ਕਰੋ।
ਤਾਂ ਰੱਖਿਆ ਗਿਆ।
ਉੱਥੇ ਮੇਲੇ ਤੇ ਵਜਾਉਣ ਤੋਂ ਵਾਲੇ ਜਿਹੜੇ ਆ, ਵਾਹਿਗੁਰੂ ਦੀ ਮਾਇਆ ਬਹੁਤ ਹੋਈ ਹੈ, ਸਾਰੀ ਯਾਤਰਾ ਕਰੋ।
ਤੇ ਜਵਾਨ ਹੁੰਦਾ ਸੀ, ਮਰਜ਼ਾਦਾ ਹੁੰਦੀ ਸੀ, ਫਿਰ ਅੱਗੋਂ ਤਰੀਕੇ ਤੋਂ ਵੱਡਾ ਹੁੰਦਾ ਸੀ, ਉਹਦਾ ਨਾਮ ਜੇਠਾ ਰੱਖਿਆ ਜਾਂਦਾ ਸੀ। ਗੁਰੂ ਰਾਮਦਾਸ ਜੀ ਦਾ ਨਾਮ ਜੇਠਾ ਕਰਕੇ ਰੱਖਿਆ ਗਿਆ। ਇੱਕ ਇਹਨਾਂ ਦੀ ਭੈਣ ਸੀ ਛੋਟੀ, ਉਹ ਰਾਮਦਾਸੀ ਸੀ।
ਟਰੈਕਟਰ ਕਲੀਅਰ ਹੋ
ਇੱਕ ਇਹਨਾਂ ਦੀ ਛੋਟਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਿਤਾ ਛੋਟੀ ਉਮਰ ਵਿੱਚ ਸੁਰਤ ਛਾਇਆ ਉੱਠ ਗਿਆ।
ਤੇ ਸਾਡਾ ਹੱਥੋਂ ਪਰਿਵਾਰ, ਸਾਡੇ ਰਿਸ਼ਤੇਦਾਰ ਮਾਂ ਭੇਜਦੇ ਨੇ।
ਮਾਤਾ ਜੀ ਵੀ ਸੁਰਤ ਚਲੇ ਗਏ। ਇਹਨਾਂ ਦੀ ਨਾਨੀ ਨਾਨਕੇ ਪਿੰਡ ਬਾਸਰਕੇ ਲੈ ਆਈ।
ਨਿਰਮਲ ਸਿੰਘ ਦੀ ਮਾਂ ਭੇਜਦੇ ਨੇ, ਸਾਡੀ ਭਰਜਾਈ ਕੜਾਹ ਪੁੱਤ।
ਮੇਰਾ ਪੰਜਾ ਸਾਹਿਬ ਪਿਆਰਾ, ਐ ਸੋਂਦਰੇ ਜਾਏ, ਮੇਰਾ ਪੰਜਾ ਸਾਹਿਬ ਪਿਆਰਾ, ਐ ਸੋਂਦਰੇ ਜਾਏ, ਮੇਰਾ ਪੰਜਾ ਸਾਹਿਬ ਪਿਆਰਾ, ਐ ਸੋਂਦਰੇ ਜਾਏ, ਮੇਰਾ ਪੰਜਾ ਸਾਹਿਬ ਪਿਆਰਾ। ਮੇਰੇ ਪਾਸ ਪਹੁੰਚਾਉਣੇ ਦਾ ਸਿੱਖਾਂ ਨਾ ਕੀਤਾ ਕੋਈ ਚਾਰਾ, ਮੇਰੇ ਪਾਸ ਪਹੁੰਚਣੇ ਦਾ।
ਪਾਪ ਤੇ ਪਖੰਡ ਜੱਗ ਚੋਂ ਮੁਕਾਉਣ ਲਈ ਧਰਤੀ ਤੇ ਖੁਦ ਕਰਤਾਰ ਆ ਗਿਆ।
ਪਾਪ ਤੇ ਪਖੰਡ ਜੱਗ ਚੋਂ ਮੁਕਾਉਣ ਲਈ ਧਰਤੀ ਤੇ ਖੁਦ ਕਰਤਾਰ ਆ ਗਿਆ।
ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਹੀ ਭਲਾ।
ਤੇਰੇ ਭਾਣੇ ਨੌਜਵਾਨ ਜੀ ਕੈਂਪ ਲੱਗਾ।
ਭਾਈ ਪੀਲਾ ਲੈ ਕੇ ਆ ਗਈ ਜੀ।
ਕਿਆ ਬਾਤਾਂ ਨੇ ਇਹ ਨੌਜਵਾਨ ਸੇਵਕ ਜਥੇ ਵਾਲੇ ਵੱਲੋਂ, ਨੌਜਵਾਨ ਸੇਵਕ ਜਥਾ ਮੁਹੱਲਾ ਅਕਾਲਗੜ੍ਹ।
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜ ਮੇਲਾ ਚੋਹਲਾ ਸਾਹਿਬ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸਕ ਜੋੜ ਮੇਲਾ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਸਮੂਹ ਸੰਗਤਾਂ ਨਾਲ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹੁਣ ਇਹ ਮੇਲਾ ਆਸਥਾ ਦਾ ਵੀ ਕੇਂਦਰ ਬਣ ਚੁੱਕਾ ਹੈ, ਜਿੱਥੇ ਹਰ ਮਾਈ ਭਾਈ ਆਪਣੀ ਅਰਦਾਸ ਬੇਨਤੀ ਕਰਦਾ ਹੈ ਔਰ ਪਰਮਾਤਮਾ ਸਤਿਗੁਰੂ ਆਪ ਅੰਗ ਸੰਗ ਹੋ ਕੇ, ਸਹਾਈ ਹੋ ਕੇ ਅਰਦਾਸਾਂ ਪ੍ਰਵਾਨ ਕਰਦੇ ਨੇ ਤੇ ਆਉਣ ਵਾਲੇ ਸਮੇਂ 'ਚ ਫਿਰ ਸੰਗਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਦਿੰਦੀਆਂ ਨੇ। ਸੋ ਇਸ ਸੰਬੰਧ ਵਿੱਚ ਪਿਛਲੇ 37 ਸਾਲਾਂ ਤੋਂ ਨੌਜਵਾਨ ਸੇਵਕ ਜਥਾ ਮੁਹੱਲਾ ਅਕਾਲਗੜ੍ਹ ਸਮੂਹ ਸੰਗਤ ਦੇ ਸਹਿਯੋਗ ਨਾਲ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੋਈ ਸੰਗਤਾਂ ਦੇ ਸਹਿਯੋਗ ਦੇ ਨਾਲ ਤਕਰੀਬਨ 37 ਸਾਲ ਤੋਂ ਗੁਰੂ ਕੇ ਲੰਗਰਾਂ ਦੀ ਸੇਵਾਵਾਂ ਚੱਲ ਰਹੀਆਂ ਨੇ। ਸੋ ਇਸ ਵਾਰ ਵੀ 28 ਫਰਵਰੀ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਹੋਏ, ਉਪਰੰਤ ਇਸ ਵੇਲੇ ਤੱਕ ਲਗਾਤਾਰ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਚੱਲ ਰਹੀਆਂ ਨੇ। ਸੋ ਸਮੂਹ ਸੇਵਾਦਾਰਾਂ ਦਾ, ਹਰ ਮਾਈ ਭਾਈ ਦਾ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇਸ ਵਿੱਚ ਹਿੱਸੇ ਪਾਏ, ਸਹਿਯੋਗ ਦਿੱਤਾ, ਆਪਣੀ ਮਾਇਆ ਸਫਲੀ ਕੀਤੀ, ਸਤਿਗੁਰ ਕਿਰਪਾ ਕਰਨ, ਸਾਰਿਆਂ ਦੀਆਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਮਨੋਰਥ ਪੂਰਨ ਕਰਨ ਤੇ ਆਉਣ ਵਾਲੇ ਸਮੇਂ 'ਚ ਫਿਰ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਏ ਸਵਾਗਤ ਕਰੀਏ। ਸਮੁੱਚਾ ਭਾਈਚਾਰਾ ਕਾਦੀਆਂ ਸ਼ਹਿਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੇ ਭਿੰਡਰ ਪਬਲਿਕ ਸਕੂਲ ਕੰਪਲੈਕਸ ਦਾ, ਭੈਣ ਜੀ ਨਿਰਮਲਾ ਦੇਵੀ ਬੈਂਕ ਵਾਲੇ, ਕਲਿਆਣ ਸਿੰਘ ਜੀ ਭਾਟੀਆ ਅਤੇ ਹੋਰ ਪਤਵੰਤੇ ਸੱਜਣਾਂ ਦਾ, ਜਿਨ੍ਹਾਂ ਦਾ ਬਹੁਤ ਅਥਾਹ ਸਹਿਯੋਗ ਮਿਲਿਆ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਧ ਸੰਗਤਾਂ ਖੰਡਿਆਲਾ ਛਾਉਣੀ ਤੋਂ ਪੈਦਲ ਚੱਲ ਕੇ ਚੋਹਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਡੇਰਾ ਬਾਬਾ ਨਾਨਕ ਲਈ ਜਾ ਰਹੀਆਂ ਨੇ। 1 ਮਾਰਚ ਤੋਂ ਇਹ ਜਿਹੜਾ ਸੰਗ ਸ਼ੁਰੂ ਹੋਇਆ ਸੀ, ਅੱਜ ਕਾਦੀਆਂ 'ਚ ਇਹ ਪਹੁੰਚ ਰਹੇ ਹਾਂ ਤੇ ਲੋਕਾਂ 'ਚ ਭਾਰੀ ਉਤਸ਼ਾਹ ਹੈ। ਸਮੂਹ ਭਾਈਚਾਰਾ ਜਿਹੜਾ ਇਸ ਦਾ ਭਰਪੂਰ ਸਵਾਗਤ ਕਰਨ ਵਾਸਤੇ ਕਾਦੀਆਂ ਇਕੱਠਾ ਹੋਇਆ ਹੋਇਆ ਹੈ।
ਤੇ ਜਿਹੜੇ ਲੋਕੀ ਹੈ, ਜਨਤਾ ਹੈ, ਲੋਕ ਹੈ, ਚੋਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਇਸ ਕਰਕੇ ਜਾਂਦੇ ਨੇ ਕਿ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਚੋਲਾ ਹੈ ਉਹ ਪਿਆ ਹੋਇਆ ਹੈ। ਤੇ ਇਸ ਮੌਕੇ ਤੇ ਲੋਕੀ ਮੰਨਤਾਂ ਮੰਨਦੇ ਨੇ, ਜਿਨ੍ਹਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਉਹ ਜਾ ਕੇ ਉੱਥੇ ਸ਼ੁਕਰਾਨਾ ਵੀ ਅਦਾ ਕਰਦੇ ਨੇ, ਪੈਦਲ ਜਾਂਦੇ ਨੇ। ਤੇ ਅਸੀਂ Muslim ਭਾਈਚਾਰੇ ਦੇ ਲੋਕ, ਹਿੰਦੂ ਭਾਈਚਾਰੇ ਦੇ ਜਿਹੜੇ ਲੋਕ, ਸਿੱਖ ਭਾਈਚਾਰੇ ਦੇ, ਈਸਾਈ ਭਾਈਚਾਰੇ ਦੇ, ਸਾਰੇ ਹੀ ਸਵਾਗਤ ਕਰਦੇ ਨੇ। ਤੇ ਅਸੀਂ ਪੂਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਚੋਲਾ ਸਾਹਿਬ ਦੇ ਦਰਸ਼ਨਾਂ 'ਚ ਜਾਣ ਵਾਲੇ ਸ਼ਰਧਾਲੂਆਂ ਨੂੰ ਲੱਖ ਲੱਖ ਵਧਾਈ ਦਿੰਦੇ ਨੇ, ਸ਼ੁਭਕਾਮਨਾਵਾਂ ਦਿੰਦੇ ਨੇ।